ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਤੇ ਸਰਬੱਤ ਦਾ ਭਲਾ ਕਰਨ। ਇਸੇ ਤਰ੍ਹਾਂ ਖਾਲਸਾ ਜੀ, ਜੇ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਕੀਤੀ ਗਈ ਅਰਦਾਸ ਬੇਨਤੀ ਦੇ ਵਿੱਚ ਕਿੰਨੀ ਕੁ ਸ਼ਰਧਾ ਭਾਵਨਾ ਹੈ, ਕਿੰਨਾ ਕੁ ਭਰੋਸਾ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਉਹ ਜਾਣਦੇ ਨੇ। ਆਪਣੀਆਂ ਮਨੋਕਾਮਨਾ ਨੂੰ ਲੈ ਕੇ ਵੀ ਆਪਾਂ ਜੋ ਵੀ ਮਨੋਕਾਮਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਰੱਖਦੇ ਹਾਂ, ਜ਼ਰੂਰੀ ਨਹੀਂ ਕਿ ਉਹਨਾਂ ਮਨੋਕਾਮਨਾ ਨੂੰ ਲੈ ਕੇ ਹੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ। ਜੇ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਅਰਦਾਸ ਕਰਨ ਦੇ ਸਮੇਂ ਸ਼ਰਧਾ ਭਾਵਨਾ ਤੇ ਭਰੋਸਾ ਹੀ ਇੰਨਾ ਬਣਿਆ ਹੋਇਆ ਹੈ ਨਾ ਖਾਲਸਾ ਜੀ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਆਪਣੀ ਅਰਦਾਸ ਬੇਨਤੀ ਪੂਰੀ ਕਰਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਜੇਕਰ ਇਹ ਤਿੰਨ ਸੰਕੇਤ ਤੁਹਾਨੂੰ ਮਿਲਦੇ ਨੇ ਤਾਂ ਇਹ ਤਿੰਨ ਸੰਕੇਤਾਂ ਦੀ ਇਹ ਨਿਸ਼ਾਨੀ ਹੈ ਕਿ ਤੁਹਾਡੀ ਅਰਦਾਸ ਪੂਰੀ ਹੋਣ ਵਾਲੀ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਹੋਣ ਵਾਲੀ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਪੂਰੇ ਭਰੋਸੇ ਤੇ ਸ਼ਰਧਾ ਭਾਵਨਾ ਦੇ ਨਾਲ ਕੀਤੀ ਗਈ ਅਰਦਾਸ ਬੇਨਤੀ ਦਾ ਪੂਰਾ ਹੋਣਾ ਓਨਾ ਹੀ ਅਟੱਲ ਏ ਖਾਲਸਾ ਜੀ, ਜਿੰਨਾ ਸੂਰਜ ਦਾ ਰੋਜ਼ ਆਪਣੇ ਟਾਈਮ ਤੇ ਸਮੇਂ ਤੇ ਨਿਕਲਣਾ। ਜ਼ਰੂਰੀ ਇਹ ਨਹੀਂ ਹੁੰਦਾ ਖਾਲਸਾ ਜੀ ਕਿ ਤੁਹਾਡੀ ਅਰਦਾਸ ਤੇ ਤੁਹਾਡੀਆਂ ਮਨੋਕਾਮਨਾ ਕੀ ਹਨ। ਜ਼ਰੂਰੀ ਤਾਂ ਇਹ ਹੁੰਦਾ ਏ ਖਾਲਸਾ ਜੀ ਕਿ ਤੁਹਾਡੀ ਕੀਤੀ ਗਈ ਅਰਦਾਸ। ਇਸੇ ਤਰ੍ਹਾਂ ਖਾਲਸਾ ਜੀ, ਜੋ ਵੀ ਅਰਦਾਸ ਤੁਸੀਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਰੱਖੀ ਏ, ਉਸ ਉੱਤੇ ਤੇ ਉਸ ਪਰਮਾਤਮਾ ਦੇ ਉੱਤੇ ਖਾਲਸਾ ਜੀ ਤੁਹਾਨੂੰ ਕਿੰਨਾ ਕੁ ਭਰੋਸਾ ਏ, ਤੁਹਾਡੀ ਭਗਤੀ ਕਿੰਨੀ ਕੁ ਸੱਚੀ ਏ ਖਾਲਸਾ ਜੀ, ਤੁਹਾਡਾ ਕੀਤਾ ਗਿਆ ਗੁਰਬਾਣੀ ਦਾ ਜਾਪ ਨਾਮ ਸਿਮਰਨ ਕਿੰਨਾ ਕੁ ਸੱਚਾ ਏ ਤੇ ਤੁਹਾਡੇ ਅੰਦਰ ਕਿੰਨਾ ਕੁ ਸਬਰ ਸੰਤੋਖ ਏ।
ਜਿਸ ਤਰ੍ਹਾਂ ਖਾਲਸਾ ਜੀ ਪਰਿਵਾਰ ਨੂੰ ਪਾਲਣ ਦੇ ਲਈ ਆਪਾਂ ਨੂੰ ਕਿਰਤ ਕਰਨੀ ਪੈਂਦੀ ਏ, ਦਸਾਂ ਨੌਹਾਂ ਦੀ ਕਮਾਈ ਕਰਨੀ ਪੈਂਦੀ ਏ, ਉਸੇ ਤਰ੍ਹਾਂ ਖਾਲਸਾ ਜੀ ਸਾਨੂੰ ਭਗਤੀ ਦੇ ਵਿੱਚ ਵੀ ਨਿਰੰਤਰ ਕਿਰਤ ਕਰਨੀ ਪੈਂਦੀ ਏ। ਮੇਰੇ ਕਹਿਣ ਦਾ ਭਾਵ ਖਾਲਸਾ ਜੀ, ਜਿਵੇਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਨਾਮ ਬਾਣੀ ਦਾ ਸਿਮਰਨ ਕਰਨਾ ਤੇ ਉਸ ਤੇ ਪੂਰੀ ਸ਼ਰਧਾ ਭਾਵਨਾ ਤੇ ਵਿਸ਼ਵਾਸ ਰੱਖਣਾ, ਪੂਰੇ ਧਿਆਨ ਦੇ ਨਾਲ ਆਪਣੇ ਮਨ ਨੂੰ ਇਕਾਗਰ ਚਿੱਤ ਕਰਕੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਨਾ ਤੇ ਭਰੋਸਾ ਵੀ ਰੱਖਣਾ। ਤੇ ਜਿਨ੍ਹਾਂ ਦੀਆਂ ਖਾਲਸਾ ਜੀ ਅਰਦਾਸਾਂ ਮਨੋਕਾਮਨਾ ਪੂਰੀਆਂ ਨਹੀਂ ਹੁੰਦੀਆਂ ਤੇ ਉਹਨਾਂ ਦਾ ਇਹੀ ਕਾਰਨ ਹੁੰਦਾ ਏ ਖਾਲਸਾ ਜੀ, ਨਾ ਤਾਂ ਖਾਲਸਾ ਜੀ ਉਹਨਾਂ ਨੂੰ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਹੁੰਦਾ ਏ ਤੇ ਨਾ ਹੀ ਉਹਨਾਂ ਨੂੰ ਖਾਲਸਾ ਜੀ ਆਪਣੀ ਕੀਤੀ ਗਈ ਭਗਤੀ ਗੁਰਬਾਣੀ ਦੇ ਸਿਮਰਨ ਦੇ ਉੱਪਰ ਭਰੋਸਾ ਹੁੰਦਾ ਏ। ਇਸੇ ਤਰ੍ਹਾਂ ਖਾਲਸਾ ਜੀ ਫਿਰ ਉਹਨਾਂ ਦੀ ਕੀਤੀ ਗਈ ਅਰਦਾਸ ਬੇਨਤੀ ਦੇ ਵਿੱਚ ਸਬਰ ਤਾਂ ਬਿਲਕੁਲ ਹੋ ਹੀ ਨਹੀਂ ਸਕਦਾ। ਜਿਨ੍ਹਾਂ ਦਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਅਟਲ ਸ਼ਰਧਾ ਭਾਵਨਾ ਤੇ ਭਰੋਸਾ ਹੁੰਦਾ ਏ ਖਾਲਸਾ ਜੀ ਕਿ ਜਿੰਨੀ ਮਰਜ਼ੀ ਦੇਰ ਹੋ ਜਾਵੇ ਪਰ ਉਸ ਦੀ ਅਰਦਾਸ ਬੇਨਤੀ ਜ਼ਰੂਰ ਪੂਰੀ ਹੁੰਦੀ ਏ ਖਾਲਸਾ ਜੀ। ਫਿਰ ਇਹੋ ਜਿਹੇ ਮਨੁੱਖਾਂ ਦੀ ਅਰਦਾਸ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਪੂਰੀ ਕਰਦੇ ਨੇ। ਇਸੇ ਤਰ੍ਹਾਂ ਖਾਲਸਾ ਜੀ ਹੁਣ ਸਭ ਤੋਂ ਪਹਿਲੀ ਨਿਸ਼ਾਨੀ ਦੀ ਗੱਲ ਕਰਦੇ ਹਾਂ। ਜਦੋਂ ਵੀ ਤੁਹਾਡੀ ਅਰਦਾਸ ਬੇਨਤੀ ਪੂਰੀ ਹੋਣ ਵਾਲੀ ਹੋਵੇਗੀ ਤਾਂ ਤੁਹਾਡਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਅਟਲ ਭਰੋਸਾ ਹੋਣ ਲੱਗ ਜਾਂਦਾ ਏ। ਇੰਨਾ ਭਰੋਸਾ ਹੁੰਦਾ ਏ ਖਾਲਸਾ ਜੀ ਕਿ ਜਿੰਨਾ ਪਹਿਲਾਂ ਖਾਲਸਾ ਜੀ ਕਦੀ ਵੀ ਭਰੋਸਾ ਨਹੀਂ ਬਣਿਆ ਹੁੰਦਾ, ਇੰਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਹੋ ਜਾਂਦਾ ਏ। ਫਿਰ ਵਾਰ-ਵਾਰ ਖਾਲਸਾ ਜੀ ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਣ ਲੱਗ ਪੈਂਦਾ ਏ ਕਿ ਤੁਹਾਡੇ ਨਾਲ ਬਹੁਤ ਚੰਗਾ, ਬਹੁਤ ਵਧੀਆ ਹੋਣ ਵਾਲਾ ਏ। ਤੁਹਾਡਾ ਵਾਰ-ਵਾਰ ਵਾਹਿਗੁਰੂ ਨੂੰ ਯਾਦ ਕਰਨ ਦਾ ਮਨ ਕਰੇਗਾ ਤੇ ਭਗਤੀ ਕਰਨ ਦਾ ਮਨ ਕਰੇਗਾ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਕਿ ਗੁਰਬਾਣੀ ਦਾ ਜਾਪ ਕਰਨ ਦਾ ਮਨ ਕਰੇਗਾ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਦੀ ਤੁਹਾਡੇ ਮਨ ਦੇ ਵਿੱਚ ਤੜਫ ਉੱਠਦੀ ਏ ਤੇ ਉਹ ਮਨੁੱਖ ਫਿਰ ਇਹੀ ਭਰੋਸਾ ਰੱਖਦਾ ਹੈ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੇਰੀ ਅਰਦਾਸ ਬੇਨਤੀ ਜ਼ਰੂਰ ਪੂਰੀ ਕਰਨਗੇ ਤੇ ਅਰਦਾਸ ਪੂਰੀ ਹੋਣ ਦੀ ਇਹ ਪਹਿਲੀ ਨਿਸ਼ਾਨੀ ਹੁੰਦੀ ਏ ਖਾਲਸਾ ਜੀ। ਦੂਸਰੀ ਨਿਸ਼ਾਨੀ ਬਾਰੇ ਵਿਚਾਰ ਕਰਦੇ ਆ ਖਾਲਸਾ ਜੀ ਕਿ ਇੱਕ ਨਿਸ਼ਾਨੀ ਹੁੰਦੀ ਏ ਕਿ ਤੁਸੀਂ ਪੋਜ਼ੀਟਿਵ ਤੇ ਸਹੀ ਸੋਚ ਵਾਲੇ ਮਨੁੱਖ ਬਣ ਜਾਂਦੇ ਹੋ।
ਤੁਹਾਨੂੰ ਅੰਦਰੋਂ ਇਹ ਫੀਲ ਹੋਣ ਲੱਗ ਜਾਂਦਾ ਏ ਕਿ ਤੁਹਾਡੇ ਨਾਲ ਕੁਝ ਵਧੀਆ ਹੋਣ ਵਾਲਾ ਏ। ਹਰ ਸਮੇਂ ਤੁਹਾਡੇ ਆਲੇ ਦੁਆਲੇ ਖਾਲਸਾ ਜੀ ਪੋਜ਼ੀਟਿਵ ਚੀਜ਼ਾਂ ਹੋਣ ਲੱਗ ਜਾਂਦੀਆਂ ਨੇ, ਨੈਗੇਟਿਵਿਟੀ ਬਿਲਕੁਲ ਹੀ ਖਤਮ ਹੋ ਜਾਂਦੀ ਏ ਖਾਲਸਾ ਜੀ। ਇਹ ਸੀ ਦੂਸਰੀ ਨਿਸ਼ਾਨੀ। ਤੇ ਤੀਸਰੀ ਤੇ ਮਹੱਤਵਪੂਰਨ ਨਿਸ਼ਾਨੀ ਹੁੰਦੀ ਏ ਖਾਲਸਾ ਜੀ, ਇਹ ਨਿਸ਼ਾਨੀ ਇਹ ਦੱਸਦੀ ਏ ਖਾਲਸਾ ਜੀ ਕਿ ਜੋ ਵੀ ਤੁਹਾਡੀ ਅਰਦਾਸ ਬੇਨਤੀ ਜਾਂ ਜੋ ਵੀ ਤੁਹਾਡਾ ਕਾਰਜ ਹੁੰਦਾ ਏ, ਉਸ ਦੇ ਰਸਤੇ ਦੇ ਵਿੱਚ ਜੋ ਵੀ ਰੁਕਾਵਟਾਂ ਹੁੰਦੀਆਂ ਨੇ ਉਹ ਦੂਰ ਅਤੇ ਖਤਮ ਹੋਣ ਲੱਗ ਜਾਂਦੀਆਂ ਹਨ। ਕਈ ਵਾਰ ਇਸ ਲਈ ਕਈ ਵਾਰ ਖਾਲਸਾ ਜੀ ਸਾਡੀ ਅਰਦਾਸ ਬੇਨਤੀ ਤਾਂ ਪੂਰੀ ਨਹੀਂ ਹੁੰਦੀ ਕਿ ਜੋ ਅਸੀਂ ਮੰਗ ਕੀਤੀ ਹੁੰਦੀ ਏ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੋਂ, ਉਸ ਦੇ ਅੱਗੇ ਬਹੁਤ ਜ਼ਿਆਦੀਆਂ ਰੁਕਾਵਟਾਂ ਆ ਰਹੀਆਂ ਹੁੰਦੀਆਂ ਨੇ। ਤੇ ਜਦੋਂ ਖਾਲਸਾ ਜੀ ਤੁਹਾਡੀ ਅਰਦਾਸ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਰਹਿੰਦੀ ਤੇ ਪਰਮਾਤਮਾ ਦੇ ਭਰੋਸਾ ਹੋ ਜਾਂਦਾ ਏ ਖਾਲਸਾ ਜੀ, ਤਾਂ ਹਰ ਅਰਦਾਸ ਬੇਨਤੀ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਏ। ਜੇਕਰ ਇਹ ਤਿੰਨ ਨਿਸ਼ਾਨੀਆਂ ਤੁਹਾਨੂੰ ਵੀ ਮਿਲਦੀਆਂ ਹਨ ਖਾਲਸਾ ਜੀ, ਤਾਂ ਤੁਸੀਂ ਸਮਝ ਲਓ ਤੁਹਾਡੀ ਕੀਤੀ ਗਈ ਅਰਦਾਸ ਬੇਨਤੀ ਪੂਰੀ ਹੋਣ ਵਾਲੀ ਏ। ਸੋ ਇਹ ਸੀ ਖਾਲਸਾ ਜੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।